ਸਾਨੂੰ ਥਾਣਾ ਸਿਵਲ ਲਾਈਨ ਵਿਖੇ ਇਤਲਾਹ ਮਿਲੀ ਸੀਗੀ ਕਿ ਧੋਬੀਆਣਾ ਬੇਅੰਤ ਨਗਰ ਦੇ ਵਿੱਚ ਹੈ, ਉੱਥੋਂ ਰਹਿਣ ਵਾਲੇ ਲੋਕ, ਉੱਥੋਂ ਇਨਫੋਰਮੇਸ਼ਨ ਆਈ ਸੀਗੀ ਕਿ ਉੱਥੇ ਕੋਈ ਆਪਸ 'ਚ ਦੋ ਤਿੰਨ ਘਰਾਂ ਦੀ ਆਪਸ ਦੇ ਵਿੱਚ ਲੜਾਈ ਹੋ ਗਈ ਹੈ। ਉਸ ਲੜਾਈ ਦੀ ਇੱਕ ਵੀਡੀਓ ਵੀ ਵਾਇਰਲ ਹੋਈ ਸੀਗੀ, ਜਿਹਦੇ ਵਿੱਚ ਉਹਨਾਂ ਨੇ ਕਾਫੀ ਇੱਕ ਘਰ ਨੇ ਦੂਜਿਆਂ ਦਾ ਭੰਨ ਤੋੜ ਕੀਤੀ ਸੀਗੀ ਤੇ ਉਸ ਪਰਿਵਾਰਕ ਮੈਂਬਰ ਸੀ, ਉਹਨਾਂ ਦੇ ਲੇਡੀਜ਼ ਤੇ ਬੰਦੇ, ਉਹਨਾਂ ਦੇ ਸੱਟਾਂ ਵੀ ਲੱਗੀਆਂ ਸੀਗੀਆਂ, ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਥਾਣਾ ਸਿਵਲ ਲਾਈਨ ਵਿਖੇ 175/25 ਅਧੀਨ ਧਾਰਾ 109 BNS ਅਸੀਂ ਮੁਕੱਦਮਾ ਦਰਜ ਕੀਤਾ। ਮੁਕੱਦਮਾ ਦਰਜ ਕਰਕੇ ਅਸੀਂ ਵੱਖ-ਵੱਖ ਟੀਮਾਂ ਬਣਾਈਆਂ। ਸਿਵਲ ਲਾਈਨ ਦੀਆਂ ਟੀਮ ਸੀ, CIA staff ਦੀਆਂ ਵੱਖਰੀਆਂ ਵੱਖਰੀਆਂ ਟੀਮ ਸੀਗੀਆਂ ਤੇ ਇਸ ਮੁਕੱਦਮੇ ਵਿੱਚ ਵੀ ਅਸੀਂ ਜਿਹੜੇ ਇਸ ਮੁਕੱਦਮੇ ਦੇ ਮੇਨ ਤਿੰਨ ਦੋਸ਼ੀ ਸੀਗੇ ਜੀ, ਅਸੀਂ ਉਹਨਾਂ ਤਿੰਨਾਂ ਦੋਸ਼ੀਆਂ ਦੀ ਗ੍ਰਿਫਤਾਰੀ ਅਸੀਂ ਕਰ ਲਈ ਹੈ, ਜਿਹਦੇ ਵਿੱਚ ਨਗੀਨਾ ਦੇਵੀ ਸੀਗੀ ਤੇ ਗੁਰਲਾਲ ਸਿੰਘ ਸੀਗਾ। ਇੱਥੇ ਇੱਕ ਤੀਸਰਾ ਦੋਸ਼ੀ ਇਹਦੇ ਵਿੱਚ ਜੁਵੀਨਾਈਲ ਹੈਗਾ ਜੀ, ਜਿਸ ਨੂੰ ਆਪਣੇ ਪੇਸ਼ ਅਦਾਲਤ ਕਰਕੇ ਜੁਡੀਸ਼ੀਅਲ ਭੇਜ ਦਿੱਤਾ ਗਿਆ ਹੈਗਾ। ਤੇ ਜੋ ਇਹਦੇ ਵਿੱਚ ਜ਼ਿਕਰਯੋਗ ਹੈ ਕਿ ਜਿਹੜਾ ਇੱਥੇ ਗੁਰਲਾਲ ਸਿੰਘ ਹੈਗਾ, ਇਸ ਤੇ ਪਹਿਲਾਂ ਵੀ 6 ਮੁਕੱਦਮੇ ਦਰਜ ਨੇ ਤੇ ਜਿਹੜੀ ਇਹ ਨਗੀਨਾ ਦੇਵੀ ਹੈਗੀ ਹੈ, ਇਸ ਤੇ ਪਹਿਲਾਂ ਵੀ NDPS ਦੇ ਮੁਕੱਦਮੇ ਦਰਜ ਨੇ। ਇੱਥੋਂ ਇਹ ਭੱਜਣ ਦੀ ਫਿਰਾਕ ਦੇ ਵਿੱਚ ਸੀਗੇ। ਤਾਂ ਸਾਡੀ ਆਪਣੇ ਸਿਵਲ ਲਾਈਨ ਦੀ ਟੀਮ ਹੈ, CIA ਹੈ ਤੇ ਇੰਚਾਰਜ ਆਪਣੇ PCR Sanjeev ਹੈ, ਇਹਨਾਂ ਦੀ ਟੀਮ ਨੇ ਕਾਫੀ ਮਿਹਨਤ ਕੀਤੀ ਤੇ ਇਹਨਾਂ ਦੀ ਮਿਹਨਤ ਕਰਕੇ ਇਹਨਾਂ ਨੇ ਪੂਰੇ ਆਪਣੇ ਸੋਰਸਸ ਰਾਹੀਂ ਇੱਥੋਂ ਭੱਜਣ ਦੀ ਤਾਕ ਸੀ, ਤਾਂ ਇਹ ਤੋਂ ਪਹਿਲਾਂ ਕਿ ਇੱਥੋਂ ਭੱਜ ਜਾਂਦੇ, ਜਿਹੜੇ ਮੇਨ ਦੋਸ਼ੀ ਸੀ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ।
ਕਾਰਨ ਕੀ ਹੈ ਲੜਾਈ ਲੱਗੀ?
ਕਾਰਨ ਤਾਂ ਜੋ ਹੁਣ ਮੁੱਢਲੀ ਤਫਤੀਸ਼ 'ਚ ਇਹੀ ਸਾਹਮਣੇ ਆਇਆ ਹੈ ਕਿ ਇੱਕ ਇਹ ਆਪਸ ਗਵਾਂਢੀ ਸੀ, ਨੇੜੇ ਨੇੜੇ ਇਹਨਾਂ ਦੇ ਘਰ ਸੀਗੇ ਤੇ ਇੱਕ ਘਰ ਨੇ ਜਿੱਦਾਂ ਕਿ ਦੂਸਰੇ ਘਰ ਨੂੰ ਇੱਕ ਟੌਂਟ ਦੇ ਵਿੱਚ ਕਹਿਤਾ ਵੀ ਇਸ ਲੇਡੀ ਨੇ ਇਦਾਂ ਜਵਾਕ ਜੰਮ ਜੰਮ ਸਿੱਟੇ ਨੇ। ਇਦਾਂ ਦੀ ਬਸ ਨਿੱਕੀਆਂ ਨਿੱਕੀਆਂ ਗੱਲਾਂ ਸੀਗੀਆਂ, ਜਿੱਥੋਂ ਇਹਨਾਂ ਦੀ ਤਕਰਾਰ ਵੱਧਦੀ ਗਈ, ਵੱਧਦੇ ਵੱਧਦੇ ਜਦੋਂ ਲੜਾਈ ਹੋਈ ਤਾਂ ਫਿਰ ਇੱਕ ਧਿਰ ਸੀ ਜਿਹੜੀ ਇਹ ਬਹੁਤ ਅਗਰੈਸਿਵ ਹੋ ਗਈ, ਜਿਨ੍ਹਾਂ ਨੇ ਉਹਨਾਂ ਦੇ ਭੰਨ ਤੋੜ ਕੀਤੀ, ਘਰ ਦੇ ਵਿੱਚ ਵੀ ਭੰਨ ਤੋੜ ਕੀਤੀ, ਸੱਟਾਂ ਵੀ ਮਾਰੀਆਂ। ਤੇ ਪਰ ਇਹਦੇ ਵਿੱਚ ਆ ਜਿਹੜੇ ਹੁਣ ਮੁੱਖ ਦੋਸ਼ੀ ਅਸੀਂ ਗ੍ਰਿਫਤਾਰ ਕਰ ਰਹੇ ਹਾਂ, ਕੁਝ ਦੋਸ਼ੀਆਂ ਦੀ ਗ੍ਰਿਫਤਾਰੀ ਪੈਂਡਿੰਗ ਹੈ, ਉਹ ਵੀ ਸਾਡੀਆਂ ਟੀਮਸ ਇਸ ਤੇ ਵਰਕ ਕਰ ਰਹੀਆਂ, ਅਸੀਂ ਜਲਦੀ ਸਾਰੇ ਦੋਸ਼ੀ ਗ੍ਰਿਫਤਾਰ ਕਰ ਲਾਂਗੇ।
ਪਹਿਲਾਂ ਤੁਸੀਂ ਕਹਿ ਰਹੇ ਮਾਮਲੇ ਕਾਫੀ ਦਰਜ ਨੇ, ਕਾਹਦੇ ਕਾਹਦੇ?
ਜਿਹੜੀ ਇਹਦੇ ਵਿੱਚ ਗੁਰਲਾਲ ਸਿੰਘ ਹੈਗਾ ਜੀ, ਇਹਦੇ ਤੇ 304B, 304A accident ਦਾ ਹੈਗਾ, ND ਦਾ ਹੈਗਾ, ਚੋਰੀ ਦਾ ਮੁਕੱਦਮਾ ਦਰਜ ਹੈ ਤੇ ਜਿਹੜੀ ਨਗੀਨਾ ਦੇਵੀ ਹੈਗੀ, ਉਹ ਤੇ ਰੀਸੈਂਟਲੀ NDPS ਦਾ ਮੁਕੱਦਮਾ ਦਰਜ ਹੋਇਆ ਸੀ।
ਇਹ ਨਸ਼ਾ ਵੇਚਣ ਦੇ ਆਦੀ ਹੈ?
ਦੇਖੋ, ਆਦੀ ਇਨ ਦਾ ਸੈਂਸ ਆਪਾਂ ਇਹਨਾਂ ਤੇ ਅਗਰ ਅਸੀਂ ਇਹਨਾਂ ਦੇ ਪਾਸਟ ਐਂਟੀਸੀਡੈਂਟਸ ਦੇਖਦੇ ਹਾਂ, ਇਹਨਾਂ ਤੇ ਪੁਰਾਣੇ NDPS ਦੇ ਮੁਕੱਦਮੇ ਦਰਜ ਨੇ ਜੀ, ਤਾਂ ਆਪਾਂ ਇਹ ਕਹਿ ਸਕਦੇ ਹਾਂ ਵੀ ਨਸ਼ੇ ਦਾ ਕਰਦੇ ਹਨ ਕੰਮ, ਕਾਰੋਬਾਰ ਕਰਦੇ।
ਜਿਹੜੇ ਬਾਰ-ਬਾਰ ਕ੍ਰਾਈਮ ਕਰ ਰਹੇ ਹੈਗੇ ਆ, ਜਿਵੇਂ ਪਹਿਲਾਂ ਛੇ ਪਰਚੇ ਤੁਸੀਂ ਦੱਸਿਆ, ਤੇ ਇਹਨਾਂ ਦੇ ਕੋਈ ਅਲੱਗ ਧਾਰਾਵਾਂ ਲਾ ਕੇ ਵੀ ਪਰਚਾ ਦਰਜ ਕੀਤਾ ਜਾਏਗਾ?
ਹਾਂਜੀ, ਇਹ ਵੀ ਅਸੀਂ ਮੀਡੀਆ ਰਾਹੀਂ ਸਭ ਨੂੰ ਦੱਸਣਾ ਚਾਹੁੰਦੇ ਹਾਂ, ਜਿਹੜੇ ਮਾੜੇ ਅਨਸਰ ਹੈਗੇ ਆ, ਹੋਰ ਆ, ਅਮੂਮਨ ਹੀ ਇਹ ਦੇਖਣ ਦੇ ਵਿੱਚ ਆਉਂਦਾ ਹੈਗਾ ਕਿ ਇਦਾਂ ਦੇ ਆਪਣੇ ਕੋਈ ਗਰੁੱਪ ਬਣਾ ਲੈਂਦੇ ਆ, ਧੜੇ ਬਣਾ ਲੈਂਦੇ ਹੈਗੇ ਆ ਜਾਂ ਕਿਸੇ ਤਰੀਕੇ ਦੇ ਆਪਣਾ ਗਰੁੱਪ ਬਣਾ ਕੇ ਵਾਰ-ਵਾਰ ਜਿਹੜੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਰਹਿੰਦੇ ਹਨ। ਉਹਦੇ ਵਿੱਚ ਅਸੀਂ ਬਹੁਤ ਉਸ ਨੂੰ ਸਟ੍ਰਿਕਟਲੀ ਉਸ ਨੂੰ ਪੇਸ਼ ਕਰਦੇ ਹਾਂ, ਜਿੱਦਾਂ ਕਿ ਨਵੇਂ ਕਾਨੂੰਨ BNS ਦੀਆਂ ਧਾਰਾ 111, 112 BNS ਆ, ਜਿਹਦੇ ਵਿੱਚ ਕੋਈ ਗਰੁੱਪ ਬਣਾ ਕੇ ਅਗਰ ਵਾਰ-ਵਾਰ ਵਾਰਦਾਤਾਂ ਨੂੰ ਅੰਜਾਮ ਦਿੰਦਾ ਹੈ ਤਾਂ ਅਸੀਂ ਫਿਰ 111, 112 ਜਾਂ BNS ਜੋ ਵੀ ਰੈਲੇਵੈਂਟ ਸੈਕਸ਼ਨ ਹੁੰਦਾ, ਅਸੀਂ ਉਹਦੇ ਤਹਿਤ ਕਾਰਵਾਈ ਕਰਦੇ ਹਾਂ। ਉਹਦੇ ਵਿੱਚ ਮੇਨ ਚੀਜ਼ ਕੀ ਹੈਗੀ ਹੈ ਕਿ ਇਹਦੇ ਜਿਹੜੀ 111 BNS ਦੇ ਵਿੱਚ ਆ, ਉਮਰ ਕੈਦ ਤੱਕ ਦੀ ਸਜ਼ਾ ਹੈਗੀ ਆ। ਤਾਂ ਸਾਡੀ ਫਿਰ ਇਹੀ ਕੋਸ਼ਿਸ਼ ਹੁੰਦੀ ਹੈ ਵੀ ਜਿਹੜੇ ਇਦਾਂ ਦੇ ਗਰੁੱਪ ਆ ਜਾਂ ਮਾੜੇ ਅਨਸਰ ਹੈਗੇ ਆ, ਸਖਤ ਤੋਂ ਸਖਤ ਧਾਰਾਵਾਂ ਲਾਈਆਂ ਜਾਣ ਤੇ ਇਹ ਜਿਹੜੇ ਮੁਕੱਦਮੇ ਹਨ, ਅਸੀਂ ਸਾਰਾ ਬੇਸਡ ਔਨ ਪ੍ਰੋਪਰ ਐਵੀਡੈਂਸ ਹੈ, ਇਹਨੂੰ ਲੌਜੀਕਲ ਕਨਕਲੂਜਨ ਤੇ ਲੈ ਕੇ ਜਾਇਆ।